ਇਸ ਟਾਈਮ ਭਾਗੂ ਰੋਡ ਬਠਿੰਡਾ ਤੇ ਮੌਜੂਦ ਹੈ, ਜਿੱਥੇ ਭਾਗੂ ਰੋਡ ਦੇ ਦੁਕਾਨਦਾਰਾਂ ਵੱਲੋਂ ਆਪਣੀਆਂ ਦੁਕਾਨਾਂ ਵਧਾ ਕੇ ਜਿਹੜਾ ਨਗਰ ਨਿਗਮ ਬਠਿੰਡਾ ਦੇ ਖਿਲਾਫ ਜਿਹੜਾ ਪ੍ਰਦਰਸ਼ਨ ਕੀਤਾ ਜਾ ਰਿਹਾ ਹੈ। ਤੁਹਾਨੂੰ ਦੱਸ ਦਈਏ ਕਿ ਇੱਕ ਦੁਕਾਨਦਾਰ ਦੀ ਕੱਲ ਰਾਤ ਜਿਹੜੀ ਡੈਥ ਹੋ ਚੁੱਕੀ ਹੈ। ਇਸ ਦੇ ਰੋਸ ਵਜੋਂ ਅੱਜ ਭਾਗੂ ਰੋਡ ਦੇ ਦੁਕਾਨਦਾਰਾਂ ਵੱਲੋਂ ਆਪਣੀਆਂ ਦੁਕਾਨਾਂ ਵਧਾ ਕੇ ਜਿਹੜਾ ਨਗਰ ਨਿਗਮ ਬਠਿੰਡਾ ਦੇ ਖਿਲਾਫ ਜਿਹੜਾ ਪ੍ਰਦਰਸ਼ਨ ਕੀਤਾ ਜਾ ਰਿਹਾ ਹੈ। ਤਸਵੀਰਾਂ ਤੁਹਾਨੂੰ ਭਾਗੂ ਰੋਡ ਬਠਿੰਡਾ ਦੀਆਂ ਦਿਖਾ ਰਿਹਾ ਹਾਂ। ਦੁਕਾਨਾਂ ਦੇ ਬਾਹਰ ਤੁਹਾਨੂੰ ਨੋਟਿਸ ਵੀ ਜਿਹੜੇ ਚਿਪਕੇ ਦਿਖਾਈ ਦੇਣਗੇ। ਤਸਵੀਰਾਂ ਤੁਹਾਨੂੰ ਦਿਖਾ ਰਿਹਾ ਸੀ ਭਾਗੂ ਰੋਡ ਬਠਿੰਡਾ ਦੀਆਂ। ਤੁਹਾਨੂੰ ਦੱਸ ਦਈਏ ਕਿ ਨਗਰ ਨਿਗਮ ਬਠਿੰਡਾ ਵੱਲੋਂ ਭਾਗੂ ਰੋਡ ਬਠਿੰਡਾ ਨੂੰ ਜਿਹੜਾ ਸੱਠ ਫੁੱਟ ਜਿਹੜਾ ਚੌੜਾ ਕੀਤਾ ਜਾਣਾ ਹੈ। ਇਸ ਦੇ ਰੋਸ ਵਜੋਂ ਭਾਗੂ ਰੋਡ ਦੇ ਦੁਕਾਨਦਾਰਾਂ ਵੱਲੋਂ ਨਗਰ ਨਿਗਮ ਬਠਿੰਡਾ ਦੇ ਖਿਲਾਫ ਜਿਹੜਾ ਪ੍ਰਦਰਸ਼ਨ ਕੀਤਾ ਜਾ ਰਿਹਾ ਹੈ। ਤੁਹਾਨੂੰ ਦੱਸ ਦਈਏ ਕਿ ਇੱਕ ਦੁਕਾਨਦਾਰ ਦੀ ਕੱਲ ਰਾਤ ਡੈਥ ਹੋ ਚੁੱਕੀ ਹੈ। ਇਸ ਦੇ ਰੋਸ ਵਜੋਂ ਭਾਗੂ ਰੋਡ ਦੇ ਦੁਕਾਨਦਾਰਾਂ ਵੱਲੋਂ ਪ੍ਰਦਰਸ਼ਨ ਕੀਤਾ ਜਾ ਰਿਹਾ। ਤਸਵੀਰਾਂ ਤੁਹਾਨੂੰ ਦਿਖਾ ਰਿਹਾ ਸੀ ਭਾਗੂ ਰੋਡ ਬਠਿੰਡਾ ਦੀਆਂ, ਜਿੱਥੇ ਭਾਗੂ ਰੋਡ ਦੇ ਤਮਾਮ ਦੁਕਾਨਦਾਰ ਆਪਣੀਆਂ ਦੁਕਾਨਾਂ ਵਧਾ ਕੇ ਨਗਰ ਨਿਗਮ ਬਠਿੰਡਾ ਦੇ ਖਿਲਾਫ ਜਿਹੜੇ ਪ੍ਰਦਰਸ਼ਨ ਕਰਦੇ ਇੱਥੇ ਨਜ਼ਰ ਆ ਰਹੇ ਆ। ਤਸਵੀਰਾਂ ਤੁਹਾਨੂੰ ਭਾਗੂ ਰੋਡ ਬਠਿੰਡਾ ਦੀਆਂ ਦਿਖਾ ਰਿਹਾ। ਕੱਲ ਵੀ ਤੁਹਾਨੂੰ ਅਸੀਂ ਇਹ ਖਬਰ ਦਿਖਾਈ ਸੀ ਵੀ ਭਾਗੂ ਰੋਡ ਦੇ ਜਿਹੜੇ ਦੁਕਾਨਦਾਰ ਆ, ਉਹਨਾਂ 'ਚ ਕਾਫੀ ਜਿਹੜਾ ਰੋਸ ਪਾਇਆ ਜਾ ਰਿਹਾ ਸੀ। ਭਾਗੂ ਰੋਡ ਬਠਿੰਡਾ ਨੂੰ ਨਗਰ ਨਿਗਮ ਬਠਿੰਡਾ ਵੱਲੋਂ ਸੱਠ ਫੁੱਟ ਜਿਹੜਾ ਚੌੜਾ ਕੀਤਾ ਜਾਣਾ, ਇਸ ਦੇ ਰੋਸ ਵਜੋਂ ਕੱਲ ਵੀ ਭਾਗੂ ਰੋਡ ਦੇ ਦੁਕਾਨਦਾਰਾਂ ਵੱਲੋਂ ਧਰਨਾ ਪ੍ਰਦਰਸ਼ਨ ਨਗਰ ਨਿਗਮ ਬਠਿੰਡਾ ਦੇ ਖਿਲਾਫ ਕੀਤਾ ਸੀ। ਅੱਜ ਦੀ ਗੱਲ ਕਰੀਏ ਤਾਂ ਇੱਕ ਦੁਕਾਨਦਾਰ ਦੀ ਇੱਥੇ ਡੈਥ ਹੋ ਚੁੱਕੀ ਹੈ। ਇਸ ਦੇ ਰੋਸ ਵਜੋਂ ਅੱਜ ਭਾਗੂ ਰੋਡ ਦੇ ਤਮਾਮ ਦੁਕਾਨਦਾਰਾਂ ਵੱਲੋਂ ਆਪਣੀਆਂ ਜਿਹੜੀਆਂ ਦੁਕਾਨਾਂ ਵਧਾ ਕੇ ਪ੍ਰਦਰਸ਼ਨ ਕੀਤਾ ਜਾ ਰਿਹਾ ਨਗਰ ਨਿਗਮ ਬਠਿੰਡਾ ਦੇ ਖਿਲਾਫ। ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਇਸ ਟਾਈਮ ਭਾਗੂ ਰੋਡ ਬਠਿੰਡਾ ਦੀਆਂ। ਗੱਲਬਾਤ ਵੀ ਕਰਾਂਗੇ, ਇੱਥੇ ਤਮਾਮ ਦੁਕਾਨਦਾਰ ਪਹੁੰਚੇ ਹੈ, ਉਹਨਾਂ ਨਾਲ ਕੀ ਕਹਿਣਾ ਉਹਨਾਂ ਦਾ ਇਸ ਪ੍ਰਦਰਸ਼ਨ ਬਾਰੇ। ਇੱਥੇ ਬਾਈ ਜੀ ਮੌਜੂਦ ਹੈ, ਗੱਲਬਾਤ ਕਰਦੇ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ।
ਬਾਈ ਜੀ, ਅੱਜ ਫੇਰ ਇੱਕ ਵਾਰ ਪ੍ਰਦਰਸ਼ਨ ਕੀਤਾ ਜਾ ਰਿਹਾ ਤੁਹਾਡੇ ਵੱਲੋਂ, ਪੂਰੀਆਂ ਰੋਡ ਦੀਆਂ ਦੁਕਾਨਾਂ ਵਧਾ ਕੇ ਪ੍ਰਦਰਸ਼ਨ ਕਰ ਰਹੇ ਹੋ, ਕੀ ਕਹਿਣਾ ਚਾਹੋਗੇ?
ਇਹ ਜੀ ਅਸੀਂ ਸਰਕਾਰ ਦੀ ਧੱਕੇਸ਼ਾਹੀ ਦੇ ਖਿਲਾਫ ਆ। ਕੱਲ ਜੀ ਇੱਕ ਬੰਦੇ ਨੂੰ ਨੋਟਿਸ ਮਿਲਿਆ ਤੇ ਉਹ ਬੰਦਾ ਸਾਡੇ ਦਰਮਿਆਨ ਹੁਣ ਅੱਜ ਹੈ ਨਹੀਂਗਾ, ਠੀਕ ਹੈ ਜੀ। ਜਿੱਥੇ ਤੱਕ ਕਹਿੰਦੇ ਆ ਕਿ ਟ੍ਰੈਫਿਕ ਦਾ ਮਸਲਾ ਹੈਗਾ, ਟ੍ਰੈਫਿਕ ਦਾ ਇੱਥੇ ਕੋਈ ਮਸਲਾ ਨਹੀਂ ਹੈਗਾ ਜੀ। ਇਹ ਹੈਗਾ ਜੀ ਰੈਜ਼ੀਡੈਂਸ਼ੀਅਲ ਏਰੀਆ। ਰੈਜ਼ੀਡੈਂਸ਼ੀਅਲ ਏਰੀਆ ਦੇ ਵਿੱਚ ਕੀ ਹੈ ਕਿ ਤੁਸੀਂ ਹੈਵੀ ਵਹੀਕਲ ਤੇ ਰੋਕ ਲਾ ਦਿਓ, ਉੱਥੇ ਗਾਡਰ ਕੱਢ ਦਿਓ, ਇੱਧਰ ਗਾਡਰ ਕੱਢ ਦਿਓ, ਠੀਕ ਹੈ। ਹੁਣ ਐਲਨ ਖੁੱਲ ਗਿਆ, ਇੱਥੇ ਸਾਰੇ ਸਟੂਡੈਂਟ ਜਾਂਦੇ ਆ, ਉਹ ਸਾਰੇ ਤੁਰ ਕੇ ਜਾਂਦੇ ਆ। ਜੇ ਰੋਡ ਚੌੜੀ ਹੁੰਦੀ ਹੈ, ਵੱਡੇ ਵਹੀਕਲ ਦਾ ਆਉਣਾ ਜਾਣਾ ਜ- ਵੱਧਦਾ ਹੈ, ਤਾਂ ਐਕਸੀਡੈਂਟ ਵਧਣਗੇ ਉਲਟਾ।
ਅੱਛਾ, ਕਿਹੜੇ ਦੁਕਾਨਦਾਰ ਦੀ ਡੈਥ ਹੋਈ ਹੈ?
ਇਹ ਰਾਜੂ ਗਰਗ ਸੀਗੇ ਬਾਈ ਜੀ, ਆ ਪੈਂਚਰ ਦਾ ਕੰਮ ਕਰਦੇ ਸੀਗੇ ਤੇ ਸਾਨੂੰ ਹਾਂ, ਸਾਈਕਲਾਂ ਦੀ ਦੁਕਾਨ ਸੀਗੀ।
ਸਾਈਕਲਾਂ ਦੀ ਦੁਕਾਨ?
ਕੱਲ ਨੋਟਿਸ ਮਿਲਿਆ ਇਹਨਾਂ ਨੂੰ ਤੇ ਅੱਜ ਸਵੇਰੇ ਉਹਨਾਂ ਨੂੰ ਅਟੈਕ ਆ ਗਿਆ ਜੀ। ਅਸੀਂ ਇਨਸਾਫ ਦੀ ਮੰਗ ਕਰਦੇ ਹਾਂ ਉਹਨਾਂ ਤੋਂ।
ਕੱਲ ਵੀ ਆਪਾਂ ਇਹ ਖਬਰ ਦਿਖਾਈ ਸੀਗੀ DainikSavera ਤੇ, ਤੇ ਉਹ ਮੌਜੂਦ ਸੀ ਉਹ ਵਿਅਕਤੀ?
ਬਿਲਕੁਲ ਮੌਜੂਦ ਸੀਗੇ ਜੀ, ਤੁਸੀਂ ਦੇਖ ਸਕਦੇ ਹੋ ਆ ਵੀ ਤੁਸੀਂ ਵੀਡੀਓ ਚੈੱਕ ਕਰੋ, ਪੁਰਾਣੀ ਵੀਡੀਓ ਪੁਰਾਣੀ ਵੀਡੀਓ ਦੇਖੋ ਕੱਲ ਵਾਲੀ, ਉਹਦੇ ਚ ਬੰਦਾ ਮੌਜੂਦ ਹੈ ਜੀ।
ਤੇ ਉਹਨਾਂ ਨੇ ਟੈਨਸ਼ਨ ਲੈ ਲਈ ਵੀ ਨਗਰ ਨਿਗਮ ਬਠਿੰਡਾ ਵੱਲੋਂ ਜਿਹੜਾ ਸੜਕ ਚੌੜੀ ਕਰ ਕੀਤੀ ਜਾਣੀ ਹੈ।
ਸਾਨੂੰ ਤਾਂ ਇਹ ਲੱਗਦਾ ਜੀ ਵੀ ਟੈਨਸ਼ਨ ਹੀ ਹੈ। ਬਿਲਕੁਲ, ਉਹਨਾਂ ਨੂੰ ਇਹ ਸੀਗਾ ਕਿ ਹੁਣ ਇਹ ਇੱਕ ਵਾਰੀ ਜੇ ਦੁਕਾਨ ਢਹਿ ਗਈ ਤਾਂ ਫਿਰ ਦੁਬਾਰੇ ਕਿੱਥੋਂ ਮਿ- ਬਣਨੀ ਹੈਗੀ ਹੈ ਜੀ।
ਮੁੜ ਕੇ ਵਸਿਆ ਨਹੀਂ ਜਾਣਾ।
ਅੱਛਾ,
ਮੁੜ ਕੇ ਇਹ ਹੈ ਕਿ ਜੇ ਦੁਕਾਨਾਂ ਢਹਿੰਦੀਆਂ ਤਾਂ ਛੋਟੀਆਂ ਦੁਕਾਨਾਂ ਤਾਂ ਦੁਬਾਰੇ ਪੈਂਦੀਆਂ ਨਹੀਂ, ਵੱਡੇ ਸ਼ੋਰੂਮ ਹੀ ਬਣਨਗੇ।
ਜਿਵੇਂ ਅੱਜ ਤੁਸੀਂ ਪੂਰੇ ਰੋਡ ਦੀਆਂ ਜਿਹੜੀਆਂ ਦੁਕਾਨਾਂ ਵਧਾ ਕੇ ਪ੍ਰਦਰਸ਼ਨ ਕਰ ਰਹੇ ਹੋ ਨਗਰ ਨਿਗਮ ਬਠਿੰਡਾ ਦੇ ਖਿਲਾਫ, ਕੀ ਕਹਿਣਾ ਚਾਹੋਗੇ?
ਅਸੀਂ ਤਾਂ ਇਹ ਕਹਿੰਦੇ ਹਾਂ ਜੀ, ਅਸੀਂ ਤਾਂ ਬੇਨਤੀ ਕਰ ਸਕਦੇ ਉਹਨਾਂ ਨੂੰ ਵੀ ਇਹ ਜਿਹੜਾ ਉਹਨਾਂ ਨੇ ਫੈਸਲਾ ਲਿਆ ਉਹ ਵਾਪਸ ਲਿਆ ਜਾਵੇ ਤੇ ਇੱਕ ਵਾਰੀ ਅਸੀਂ ਜ਼ਰੂਰ ਕਮਿਸ਼ਨਰ ਸਾਹਿਬ ਨੂੰ ਮਿਲ ਕੇ ਆਉਣਾ ਜੀ।
ਹੁਣ ਨਗਰ ਨਿਗਮ ਬਠਿੰਡਾ ਜਾ ਰਹੇ ਹੋ
ਹਾਂਜੀ, ਅਸੀਂ ਚੱਲੇ ਹਾਂ ਜੀ ਇਕੱਠੇ ਹੋ ਕੇ ਸਾਰੇ ਜਣੇ।
ਤੇ ਸੰਘਰਸ਼ ਤੁਹਾਡੇ ਵੱਲੋਂ ਜਾਰੀ ਰਹੂਗਾ?
ਇਹ ਜਾਰੀ ਰਹੂਗਾ ਜੀ ਇਸੇ ਤਰੀਕੇ, ਬਿਲਕੁਲ, ਜਦ ਤੱਕ ਇਨਸਾਫ ਨਹੀਂ ਮਿਲੂਗਾ ਜੀ।
ਹਾਂਜੀ ਭਾਈ,
ਜਦ ਤੱਕ ਇਨਸਾਫ ਨਹੀਂ ਮਿਲੂਗਾ ਤਾਂ ਦੁਕਾਨਦਾਰਾਂ ਨੂੰ ਇਹ ਸੰਘਰਸ਼ ਬਿਲਕੁਲ ਜਾਰੀ ਰਹੂਗਾ।
ਵੀ ਤੁਹਾਡੇ ਕਹਿਣ ਦਾ ਮੀਜ਼ ਤਕਰੀਬਨ ਇੱਥੇ ਮੱਧਮ ਵਰਗ ਦੇ ਦੁਕਾਨਦਾਰ ਹੈ।
ਬਿਲਕੁਲ ਸਾਰੇ ਛੋਟੇ ਦੁਕਾਨਦਾਰ ਹੈ ਜੀ, ਅੱਠ ਅੱਠ ਦਸ ਦਸ ਬਾਰਾਂ ਬਾਰਾਂ ਫੁੱਟ ਦੀਆਂ ਦੁਕਾਨਾਂ ਨੇ ਸਾਰੀਆਂ। ਜੇ ਢਹਿ ਗਈਆਂ ਇਹਨਾਂ ਦੁਕਾਨਾਂ ਤੇ ਕੁਝ ਨਹੀਂ ਬਚਦਾ ਬਿਲਕੁਲ ਵੀ, ਐਨ ਸਾਫ਼ ਹੋ ਜਾਣੀਆਂ ਦੁਕਾਨਾਂ। ਅਸੀਂ ਚਾਹੁੰਦੇ ਹਾਂ ਸਾਡੇ ਦੁਕਾਨਦਾਰਾਂ ਸਾਰੇ ਭਾਈਆਂ ਨੂੰ ਇਨਸਾਫ ਮਿਲੇ।
ਅੱਜ ਸਾਰਾ ਦਿਨ ਦੁਕਾਨਾਂ ਬੰਦ ਰਹਿਣ?
ਅੱਜ ਭਾਗੂ ਰੋਡ ਸਾਰਾ ਬੰਦ ਹੈ ਜੀ, ਹੁਣ ਨਗਰ ਨਿਗਮ ਚੱਲੇ ਸਾਰੇ ਦੁਕਾਨਦਾਰ।
ਬਿਲਕੁਲ ਜੀ ਬਿਲਕੁਲ, ਭਾਗੂ ਰੋਡ ਦੇ ਦੁਕਾਨਦਾਰਾਂ ਦਾ ਕਹਿਣਾ ਕਿ ਤਮਾਮ ਭਾਗੂ ਰੋਡ ਬਠਿੰਡਾ ਦੀਆਂ ਦੁਕਾਨਾਂ ਵਧਾ ਕੇ ਅਸੀਂ ਨਗਰ ਨਿਗਮ ਬਠਿੰਡਾ ਜਾ ਰਹੇ ਹਾਂ। ਵੱਲੋਂ ਕਿਹਾ ਗਿਆ ਕਿ ਰਾਤ ਨੂੰ ਸਾਡੇ ਇੱਕ ਸਾਥੀ ਦੀ ਜਿਹੜੀ ਡੈਥ ਹੋ ਚੁੱਕੀ ਹੈ ਟੈਨਸ਼ਨ ਦੇ ਮਾਰੇ, ਕਿਉਂਕਿ ਨਗਰ ਨਿਗਮ ਬਠਿੰਡਾ ਵੱਲੋਂ ਜਿਹੜੀ ਇਹ ਸੜਕ ਸੱਠ ਫੁੱਟ ਚੌੜੀ ਕੀਤੀ ਜਾਣੀ ਹੈ, ਇਸ ਨੂੰ ਲੈ ਕੇ ਉਸ ਵਿਅਕਤੀ ਵੱਲੋਂ ਜਿਹੜੀ ਟੈਨਸ਼ਨ ਲੈ ਲਿੱਤੀ ਗਈ ਅਤੇ ਇਸ ਕਾਰਨ ਜਿਹੜੀ ਉਸ ਬੰਦੇ ਦੀ ਜਿਹੜੀ ਹੈ ਡੈਥ ਹੋ ਚੁੱਕੀ ਹੈ। ਸਾਡੇ ਨਾਲ ਹੋਰ ਵੀ ਬਾਈ ਜੀ ਇੱਥੇ ਮੌਜੂਦ ਹੈ, ਗੱਲਬਾਤ ਕਰਦੇ ਆ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ।
ਬਾਈ ਜੀ, ਕੀ ਕਹਿਣਾ ਚਾਹੋਗੇ, ਰਾਤ ਇੱਕ ਵਿਅਕਤੀ ਦੀ ਵੀ ਤੁਹਾਡੇ ਦੁਕਾਨਦਾਰ ਸਾਥੀ ਦੀ ਡੈਥ ਹੋਈ ਹੈ?
ਭਾਈ, ਕੱਲ ਸਾਡੇ ਨਾਲ ਹੀ ਸੀਗਾ ਉਹ ਵੀ, ਜਿੱਥੇ ਸਾਡੀ ਮੀਟਿੰਗ ਹੋ ਰਹੀ ਸੀ ਉੱਥੇ ਨਾਲ ਸੀ ਵਿਚਾਰਾ, ਟੈਨਸ਼ਨ ਲੈ ਗਿਆ। ਕੱਲ ਉੱਥੇ ਗੱਲ ਕਰੀ ਸੀ ਕੀ ਬਣੂਗਾ ਮੇਰਾ, ਉਹ ਜਿਹੜਾ ਟੈਨਸ਼ਨ ਲੈ ਗਿਆ ਉਹ ਫਿਰ ਅਟੈਕ ਹੋ ਗਿਆ ਉਹਨਾਂ ਨੂੰ। ਤੇ ਫਿਰ ਵਧੀਆ ਜੀ, ਸਾਰੇ ਗਰੀਬ ਬੰਦੇ ਹੀ ਆ, ਟਾਈਮ ਪਾਸ ਥੋੜਾ ਕਰਦੇ ਆ ਦੁਕਾਨਦਾਰੀ ਕਰਕੇ, ਆਪਣਾ ਇਹ ਕਿੱਤਾ ਨਾ ਕੀਤਾ ਜਾਵੇ।
ਬਿਲਕੁਲ ਜੀ ਬਿਲਕੁਲ, ਕਾਫੀ ਜਿਹੜਾ ਰੋਸ ਹੈ ਦੁਕਾਨਦਾਰਾਂ 'ਚ ਪਾਇਆ ਜਾ ਰਿਹਾ ਹੈ। ਭਾਗੂ ਰੋਡ ਬਠਿੰਡਾ ਦੇ ਜਿਹੜੇ ਤਮਾਮ ਦੁਕਾਨਦਾਰ ਹੈ, ਨਗਰ ਨਿਗਮ ਬਠਿੰਡਾ ਦਾ ਜਿਹੜਾ ਰੁਖ ਕੀਤਾ ਜਾ ਰਿਹਾ ਇਹਨਾਂ ਵੱਲੋਂ, ਨਗਰ ਨਿਗਮ ਬਠਿੰਡਾ ਵੱਲ ਜਿਹੜਾ ਜਾਇਆ ਜਾ ਰਿਹਾ। ਹੁਣ ਦੇਖਣਾ ਹੋਏਗਾ ਕਿ ਨਗਰ ਨਿਗਮ ਬਠਿੰਡਾ ਅਤੇ ਭਾਗੂ ਰੋਡ ਦੇ ਦੁਕਾਨਦਾਰਾਂ ਵਿੱਚ ਕੀ ਜਿਹੜਾ ਫੈਸਲਾ ਨਿਕਲ ਕੇ ਸਾਹਮਣੇ ਆਉਂਦਾ। ਕੈਮਰਾਮੈਨ ਸੂਜਲ ਦੇ ਨਾਲ ਮਨੋਜ ਚਰਕੀਵਾਲ, dainiksavera ਟੀਵੀ, ਬਠਿੰਡਾ।